ਪਿੰਡ ਮਹਾਂਬੱਦਰ ਵਿਖੇ ਹਰ ਸਾਲ ਸਾਉਣ ਮਹੀਨੇ ਤੀਆਂ ਤੀਜ ਦੀਆਂ ਤਿਉਹਾਰ ਮਨਾਇਆ ਜਾਂਦਾ ਹੈ। ਇਸੇ ਤਰ੍ਹਾਂ ਇਸ ਸਾਲ ਵੀ ਇਹ ਤਿਉਹਾਰ ਮਨਾਇਆ ਗਿਆ। ਇਹ ਤਿਉਹਾਰ ਕਿਰਨਪਾਲ ਕੌਰ ਬਰਾੜ ਦੀ ਅਗਵਾਈ ਵਿੱਚ ਮਨਾਇਆ ਜਾਂਦਾ ਹੈ। ਇਸ ਮੌਕੇ ਤੇ ਪ੍ਰੋਗਰਾਮ ਵਿੱਚ ਜੱਸ ਗਰੁੱਪ ਵੱਲੋਂ ਬੋਲੀਆਂ ਪਾ ਕੇ ਦਰਸ਼ਕਾਂ ਦਾ ਮਨੋਰੰਜਨ ਕੀਤਾ ਗਿਆ। ਇਸ ਸਮੇਂ ਮੁੱਖ ਮਹਿਮਾਨ ਵਜੋਂ ਹਰਗੋਬਿੰਦ ਕੌਰ, ਕੌਮੀ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਪਹੁੰਚੇ। BALWANT SAMMEWALI, ਰਾਸ਼ਟਰੀ ਸਕੱਤਰ ਅਤੇ ਲੋਕ ਸਭਾ ਹਲਕਾ Firozpur incharge, nationalist justice party ਵਿਸ਼ੇਸ਼ ਤੌਰ ਤੇ ਪਹੁੰਚੇ। ਸਰਪੰਚ ਤੇ ਪੰਚਾਂ ਤੇ ਹੋਰ ਅਹੁਦੇਦਾਰਾਂ ਦਾ ਸਾਰਿਆਂ ਦਾ ਹਰਗੋਬਿੰਦ ਕੌਰ ਦੀ ਅਗਵਾਈ ਵਿੱਚ ਕਿਰਨਪਾਲ ਕੌਰ ਬਰਾੜ ਵੱਲੋਂ ਸ਼ੀਲਡਾਂ ਦੇ ਕੇ ਸਨਮਾਨਿਤ ਕੀਤਾ ਗਿਆ ਅਤੇ ਅਪੀਲ ਕੀਤੀ ਗਈ ਕਿ ਸਾਡੇ ਪੁਰਾਣੇ ਰੀਤੀ ਰਿਵਾਜਾਂ ਨੂੰ ਲੋਕ ਵਿਸਾਰਦੇ ਜਾ ਰਹੇ ਹਨ, ਸਾਨੂੰ ਪੁਰਾਣਾ ਸੱਭਿਆਚਾਰ ਫਿਰ ਤੋਂ ਦੁਹਰਾਉਣਾ ਚਾਹੀਦਾ ਹੈ ਅਤੇ ਯੂਥ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ।
ਦਿਲ ਨੀ ਖਿੜਿਆ। ਉਹ ਜੇ ਜਾਮਾ ਮੈਨੂੰ ਐਸਾ ਮਿਲਿਆ, ਮੈਂ ਲਾਵਾਂ ਮੋੜ ਨਾ ਲੈਂਦੀ ਵੇ ਟੇਢੀ ਪਗੜੀ, ਹੋ ਹੋ ਪਗੜੀ, ਹੋ ਹੋ ਟੇਢੀ ਪਗੜੀ ਵਾਲਿਆ, ਹੋ ਮੈਂ ਨਾ ਤੇਰੇ ਰਹਿੰਦੀ, ਟੇਢੀ ਪਗੜੀ ਵਾਲਿਆ, ਹੋ ਮੈਂ ਨਾ ਤੇਰੇ ਰਹਿੰਦੀ, ਸੂਏ ਚੀਰੇ ਵਾਲਿਆ, ਹੋ ਮੈਂ ਨਾ ਤੇਰੇ ਰਹਿੰਦੀ। ਦੀ ਰੋਟੀ ਉੱਤੇ ਸਾਗ ਬਾਬਲਾ,
ਮੱਕੀ ਦੀ ਰੋਟੀ ਉੱਤੇ ਸਾਗ ਬਾਬਲਾ।
ਤੇਰੀ ਪੱਗ ਨੂੰ ਕਦੇ ਨਾ ਲਾਵਾਂ, ਤੇਰੀ ਪੱਗ ਨੂੰ ਕਦੇ ਨਾ ਲਾਵਾਂ ਦਾਗ ਬਾਬਲਾ, ਤੇਰੀ ਪੱਗ ਨੂੰ, ਤੇਰੀ ਪੱਗ ਨੂੰ, ਪੱਗ ਨੂੰ ਕਦੇ ਨਾ ਲਾਵਾਂ,
ਤੇਰੀ ਪੱਗ ਨੂੰ ਕਦੇ ਨਾ ਲਾਵਾਂ ਦਾਗ ਬਾਬਲਾ, ਤੇਰੀ ਪੱਗ ਨੂੰ ਕਦੇ ਨਾ।
ਉੱਤੇ ਛੋਟਾ ਜਿਹਾ ਚੁਬਾਰਾ, ਤੇਰੀ ਹਾਂ ਵਿੱਚ ਹੋਵੇ ਮੇਰੀ ਹਾਂ ਮਾਹੀਆ, ਤੇਰੀ ਮੇਰੀ ਬਣਦੀ ਏ, ਤੇਰੀ ਮੇਰੀ ਬਣਦੀ ਏ ਮਾਹੀਆ, ਮੇਰੀ ਮੇਰੀ ਬਣਦੀ ਏ
ਮਾਹੀਆ, ਤੇਰੀ ਮੇਰੀ ਬਣਦੀ ਏ ਤਾਂ ਮਾਹੀਆ, ਗੱਲ
ਤੇਰੀ ਮੇਰੀ ਬਣਦੀ ਏ ਤਾਂ ਮਾਹੀਆ।
ਵਿੱਚ ਸੱਥ ਦੇ
ਇੱਕੋ ਪਿੰਡ ਪਲੇ ਕਹਿੰਦੇ,
ਵਿੱਚ ਸੱਥ ਦੇ,
ਇੱਕ ਨੂੰ ਪੁਕਾਰ ਦੂਜਾ
ਦੂਜਾ ਦੱਸ ਦੇ,
ਇੱਕ ਨੂੰ ਪੁਕਾਰ ਦੂਜਾ
ਦੂਜਾ ਦੱਸ ਦੇ।
ਓ ਯਾਰ ਹੋ ਕੇ ਪਿੱਠ ਜੋ ਟਿਕਾਉਂਦੇ ਯਾਰ ਦੇ, ਗੋਲੀ ਮਾਰੋ ਇਹੋ ਜੇ ਬਣਾਉਂਦੀ।
ਗੋਲੀ ਮਾਰੋ
ਉੱਤੇ ਛੋਟਾ ਜਿਹਾ ਚੁਬਾਰਾ, ਤੇਰੀ ਹਾਂ ਵਿੱਚ ਹੋਵੇ ਮੇਰੀ ਹਾਂ ਮਾਹੀਆ, ਤੇਰੀ ਮੇਰੀ ਬਣਦੀ ਏ, ਤੇਰੀ ਮੇਰੀ ਬਣਦੀ ਏ ਮਾਹੀਆ, ਮੇਰੀ ਮੇਰੀ ਬਣਦੀ ਏ
ਮਾਹੀਆ, ਤੇਰੀ ਮੇਰੀ ਬਣਦੀ ਏ ਤਾਂ ਮਾਹੀਆ, ਗੱਲ।